ਦੋ ਸਹੇਲੀਆਂ ਜੋ ਕਦੇ ਘਰ ਵਾਪਸ ਨਾ ਆਈਆਂ, Kerry Graham ਅਤੇ Francine Trimble ਦੀ ਅਣਸੁਣੀ ਕਹਾਣੀ। ਜੀਵਨ ਵਿੱਚ ਕਈ ਵਾਰ ਕੁਝ ਅਜਿਹਾ ਹੁੰਦਾ ਹੈ ਜੋ ਸਿਰਫ ਇੱਕ ਪਰਿਵਾਰ ਸਗੋਂ ਪੂਰੇ ਸਮਾਜ ਨੂੰ ਹਿਲਾ ਦਿੰਦਾ ਹੈ। ਇਹ ਕਹਾਣੀ ਹੈ ਦੋ ਕਮਾਲ ਦੀਆਂ ਨੌਜਵਾਨ ਸਹੇਲੀਆਂ ਦੀ, Kerry Graham ਅਤੇ Francine Trimble ਦੀ। ਇਹ ਦੋਨੋਂ ਕਿਸੇ ਵੀ ਆਮ ਦਿਨ ਵਾਂਗ ਘਰੋਂ ਨਿਕਲੀਆਂ, ਪਰ ਮੁੜ ਕਦੇ ਵਾਪਸ ਨਾ ਆਈਆਂ। ਜਦੋਂ ਉਹ ਗਾਇਬ ਹੋਈਆਂ, ਲੋਕਾਂ ਨੇ ਸਮਝਿਆ ਕਿ ਉਹ ਘਰੋਂ ਭੱਜ ਗਈਆਂ ਹੋਣਗੀਆਂ, ਪਰ ਹਕੀਕਤ ਕੁਝ ਹੋਰ ਹੀ ਸੀ। ਇਹ ਇੱਕ ਅਜਿਹਾ ਰਾਜ਼ ਸੀ ਜੋ ਲਗਭਗ ਚਾਲੀ ਸਾਲਾਂ ਤੱਕ ਧਰਤੀ ਹੇਠਾਂ ਦੱਬਿਆ ਰਿਹਾ। ਸਾਲ ਸੀ ਉੱਨੀ ਸੌ ਅਠੱਤਰ, ਥਾਂ ਸੀ ਫੋਰੈਸਟ ਵਿਲੀ, ਕੈਲੀਫੋਰਨੀਆ। ਕੈਰੀ ਦੀ ਉਮਰ ਪੰਦਰਾਂ ਸਾਲ ਅਤੇ ਫਰਾਂਸ ਦੀ ਉਮਰ ਚੌਦਾਂ ਸਾਲ। ਦੋਵੇਂ ਪੱਕੀਆਂ ਸਹੇਲੀਆਂ ਸਨ। ਦੋਹਾਂ ਦੇ ਘਰ ਇੱਕ ਦੂਜੇ ਦੇ ਕੋਲ-ਕੋਲ ਸਨ। ਦੋਹਾਂ ਨੇ ਸੋਲਾਂ ਦਸੰਬਰ ਨੂੰ ਆਪਣੀਆਂ ਮਾਵਾਂ ਨੂੰ ਦੱਸਿਆ ਕਿ ਉਹ ਸੈਂਟਾ ਰੋਜ਼ਾ ਦੇ ਮਾਲ ਵਿੱਚ ਕ੍ਰਿਸਮਸ ਦੀ ਸ਼ਾਪਿੰਗ ਕਰਨ ਜਾ ਰਹੀਆਂ ਹਨ। ਇਹ ਇੱਕ ਆਮ ਦਿਨ ਸੀ, ਪਰ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਉਹ ਦੋਨੋਂ ਆਖਿਰ ਵਾਰ ਆਪਣੇ ਘਰੋਂ ਨਿਕਲ ਰਹੀਆਂ ਹਨ। ਕੇਰੀ ਦੀ ਮਾਂ ਨੇ ਸਮਝਿਆ ਕਿ ਉਹ ਫਰੈਂਸ ਦੇ ਘਰ ਰਹਿ ਰਹੀ ਹੋਵੇਗੀ ਤੇ ਫਰੈਂਸ ਦੇ ਮਾਪਿਆਂ ਨੇ ਸੋਚਿਆ ਕਿ ਉਹ ਕੈਰੀ ਦੇ ਘਰ ਉੱਤੇ ਹੋ ਸਕਦੀ ਹੈ। ਪਰ ਜਦ ਦਿਨ ਲੰਘ ਗਏ ਅਤੇ ਦੋਨੇ ਵਾਪਸ ਨਾ ਆਈਆਂ, ਤਾਂ ਫਰੈਂਸ ਦੀ ਮਾਂ ਨੇ ਤੁਰੰਤ ਪੁਲਿਸ ਨੂੰ ਰਿਪੋਰਟ ਕੀਤੀ। ਕੈਰੀ ਦੀ ਮਾਂ ਨੇ ਇੱਕ ਹਫ਼ਤੇ ਬਾਅਦ ਚੌਵੀ ਦਸੰਬਰ ਨੂੰ ਰਿਪੋਰਟ ਦਰਜ ਕਰਵਾਈ। ਪੁਲਿਸ ਨੇ ਸ਼ੁਰੂ ਵਿੱਚ ਮੰਨਿਆ ਕਿ ਇਹ ਨੌਜਵਾਨ ਕੁੜੀਆਂ ਘਰੋਂ ਭੱਜ ਗਈਆਂ ਹੋਣਗੀਆਂ, ਕਿਉਂਕਿ ਕੋਈ ਤੋੜ-ਫੋੜ ਜਾਂ ਹਿੰਸਾ ਦੇ ਨਿਸ਼ਾਨ ਨਹੀਂ ਸਨ। ਇਸ ਲਈ ਮਾਮਲਾ ਗੰਭੀਰਤਾ ਨਾਲ ਨਹੀਂ ਲਿਆ ਗਿਆ। ਸਾਲ ਉੱਨੀ ਸੌ ਉਨਾਸੀ, ਕੁਝ ਮਹੀਨੇ ਬਾਅਦ ਅੱਠ ਜੁਲਾਈ ਉੱਨੀ ਸੌ ਉਨਾਸੀ ਨੂੰ ਮੈਂਡੋਸਿਨੋ ਕਾਉਂਟੀ ਵਿੱਚ ਹਾਈਵੇ ਵੀਹ ਦੇ ਨੇੜੇ ਇੱਕ ਜੋੜਾ ਟੂਰਿਸਟ ਜੰਗਲ ਵਿੱਚ ਘੁੰਮਣ ਗਿਆ। ਉੱਥੇ ਉਹਨਾਂ ਨੂੰ ਇੱਕ ਸ਼ੱਕੀ ਪਲਾਸਟਿਕ ਬੈਗ ਮਿਲਿਆ, ਜਿਸ ਵਿੱਚੋਂ ਹੱਡੀਆਂ ਲੱਭੀਆਂ। ਪੁਲਿਸ ਨੇ ਖੋਜ ਕੀਤੀ ਤਾਂ ਪਤਾ ਲੱਗਾ ਕਿ ਇਹ ਦੋ ਅਲੱਗ-ਅਲੱਗ ਲਾਸ਼ਾਂ ਹਨ, ਪਲਾਸਟਿਕ ਬੈਗਾਂ ਵਿੱਚ ਲਪੇਟੀਆਂ ਹੋਈਆਂ, ਡਕਟ ਟੇਪ ਨਾਲ ਬੰਨ੍ਹੀਆਂ ਹੋਈਆਂ। ਉਹਨਾਂ ਨੂੰ ਇੱਕ ਜੰਗਲ ਵਿੱਚ ਖੱਡ ਦੇ ਕੋਲ ਦੱਬਿਆ ਗਿਆ ਸੀ। ਕਿਉਂਕਿ ਹੱਡੀਆਂ ਬਹੁਤ ਖਰਾਬ ਹੋ ਚੁੱਕੀਆਂ ਸਨ, ਮੌਤ ਦਾ ਕਾਰਨ ਪਤਾ ਨਹੀਂ ਲੱਗ ਸਕਿਆ, ਨਾ ਹੀ ਇਹ ਪਤਾ ਲੱਗਿਆ ਕਿ ਇਹ ਲਾਸ਼ਾਂ ਕਿਸ ਦੀਆਂ ਹਨ। ਇੱਕ ਲਾਸ਼ ਨੂੰ ਗਲਤੀ ਨਾਲ ਪੁਰਸ਼ ਮੰਨ ਲਿਆ ਗਿਆ। ਇਸ ਮਾਮਲੇ ਨੂੰ ਵਿਲਿਟਸ ਡੋ ਅਤੇ ਜੇਨ ਡੋ ਨਾਂ ਦਿੱਤੇ ਗਏ। ਕਈ ਸਾਲ ਲੰਘ ਗਏ, ਪਰਿਵਾਰ ਉਮੀਦ 'ਚ ਰਹੇ, ਪਰ ਹਕੀਕਤ ਤੁਰੰਤ ਨਹੀਂ ਸਾਹਮਣੇ ਆਈ। ਫਿਰ ਦੋ ਹਜ਼ਾਰ ਪੰਦਰਾਂ ਵਿੱਚ ਫੋਰੈਂਸਿਕ ਵਿਗਿਆਨ ਨੇ ਚਮਤਕਾਰ ਕੀਤਾ। ਡੀਐਨਏ ਟੈਸਟਿੰਗ ਰਾਹੀਂ ਇਹ ਸਾਬਤ ਹੋਇਆ ਕਿ ਉਹ ਦੋ ਲਾਸ਼ਾਂ ਜੋ ਲਗਭਗ ਅੱਸੀ ਮੀਲ ਦੂਰ ਮਿਲੀਆਂ, Kerry Graham ਅਤੇ Francine Trimble ਦੀਆਂ ਸਨ। ਸੈਂਤੀ ਸਾਲ ਬਾਅਦ ਦੋ ਪਰਿਵਾਰਾਂ ਨੂੰ ਆਪਣੀਆਂ ਬੇਟੀਆਂ ਦੇ ਨਾਲ ਜੁੜੀ ਇੱਕ ਸੱਚਾਈ ਮਿਲੀ, ਜੋ ਉਹਨਾਂ ਦੇ ਦਿਲਾਂ ਵਿੱਚ ਸਾਲਾਂ ਤੱਕ ਇੱਕ ਅਣਕਹੀ ਚੁੱਪੀ ਵਾਂਗ ਰਹੀ ਸੀ। ਅਜਿਹੇ ਸਵਾਲ ਜੋ ਅਜੇ ਵੀ ਬਾਕੀ ਹਨ। ਇਹ ਕੇਸ ਅਜੇ ਵੀ ਅਣਖੁੱਲ੍ਹਾ ਹੈ। ਕਿਸੇ ਨੇ ਨਹੀਂ ਦੇਖਿਆ ਕਿ ਦੋਹਾਂ ਨਾਲ ਕੀ ਹੋਇਆ। ਨਾ ਕੋਈ ਮੁਲਜ਼ਮ ਸਾਹਮਣੇ ਆਇਆ, ਨਾ ਕੋਈ ਗਵਾਹ। ਇਹ ਕੇਸ ਸਾਡੀ ਸਮਾਜਿਕ ਲਾਪਰਵਾਹੀ, ਕਾਨੂੰਨੀ ਕਮਜ਼ੋਰੀ ਅਤੇ ਲੰਬੇ ਸਮੇਂ ਤੱਕ ਚੁੱਪ ਰਹੇ ਇਨਸਾਫ ਦੀ ਇੱਕ ਕਸਕਦਾਈ ਮਿਸਾਲ ਹੈ। ਕੈਰੀ ਅਤੇ ਫਰਾਂਸ ਦੀ ਕਹਾਣੀ ਸਾਨੂੰ ਯਾਦ ਦਿਲਾਉਂਦੀ ਹੈ ਕਿ ਹਰ ਲਾਪਤਾ ਬੱਚਾ ਭੱਜਿਆ ਹੋਇਆ ਨਹੀਂ ਹੁੰਦਾ। ਕਈ ਵਾਰ ਉਹ ਕਿਸੇ ਬਹੁਤ ਵੱਡੀ ਟ੍ਰੈਜੇਡੀ ਦਾ